ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ ਰਾਜੇ। ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ, ਆਪਾਂ ਦੋ ਸਬਜੈਕਟ ਆ ਜਿਹੜੇ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲਿਟੀ। ਇੱਕ ਵੀ ਤੇ ਆਪਣੀ ਹਿਸਟਰੀ ਦੀ ਕਲਾਸ ਸੀ ਰਾਜੇ, ਉਹ ਅੱਜ ਮੈਂ ਰਿਕਾਰਡਡ ਕਲਾਸ ਪਾਈ ਸੀ, ਲਾਈਵ ਨਹੀਂ ਸੀ ਰਾਜੇ। ਤੇ ਉਹ ਕਈ ਬੱਚਿਆਂ ਨੂੰ ਇਹ ਇਸ਼ੂ ਆ ਰਿਹਾ ਸੀ ਕਿ ਇੰਗਲਿਸ਼ ਦੇ ਵਿੱਚ ਵੋਇਸ, ਉਹ ਰਾਜੇ ਮੇਰੀ ਆਵਾਜ਼ ਨਹੀਂ, ਉਹ YouTube ਆਪਣੇ ਆਪ ਜਨਰੇਟ ਕਰ ਦਿੰਦਾ। ਤੁਸੀਂ ਉਹਦੇ ਵਿੱਚ ਜਿਹੜੀ ਸੈਟਿੰਗ 'ਚ ਆਪਸ਼ਨ ਹੁੰਦੀ ਹੈ ਨਾ, YouTube ਦੇ ਵਿੱਚ ਹੀ ਸੈਟਿੰਗ ਹੁੰਦੀ ਹੈ ਜਿੱਥੋਂ ਆਪਾਂ ਸਪੀਡ ਵੱਧ ਘੱਟ ਕਰਦੇ ਹਾਂ, ਉੱਥੇ ਹੁੰਦੀ ਹੈ ਆਡੀਓ ਜਿਹੜੀ ਵਾਲੇ ਆਪਸ਼ਨ, ਉੱਥੋਂ ਤੁਸੀਂ ਉਹਨੂੰ ਪੰਜਾਬੀ ਦੇ ਵਿੱਚ ਕਰ ਸਕਦੇ ਹੋ। ਹਰੇਕ ਫੋਨ ਬੱਚਾ ਜਿਹੜਾ ਆਪਣੇ ਫੋਨ ਦੇ ਵਿੱਚ ਉਹਨੂੰ ਕਰ ਸਕਦਾ, ਠੀਕ ਆ। ਤਾਂ ਹੁਣ ਆਪਾਂ ਰਾਜੇ ਐਡਵੋਕੇਟ ਜਨਰਲ ਆ ਜਿਹੜਾ ਉਹਦਾ ਕਰਾਂਗੇ ਅੱਜ ਆਪਾਂ ਟੌਪਿਕ ਪੋਲਿਟੀ ਦਾ ਰਾਜੇ। ਕੱਲ੍ਹ ਵਾਲੀ ਕਲਾਸ ਦੇ ਵਿੱਚ ਜਿਹੜਾ ਹੈਗਾ ਆਪਾਂ ਗਵਰਨਰ ਬਾਰੇ ਕਰ ਚੁੱਕੇ ਹਾਂ, ਸਟੇਟ ਲੈਵਲ ਵਾਲਾ ਟੌਪਿਕ ਕਰ ਰਹੇ ਹਾਂ। ਤਾਂ ਸਟੇਟ ਲੈਵਲ ਤੇ ਰਾਜੇ ਐਡਵੋਕੇਟ ਜਨਰਲ ਹੁੰਦਾ ਏਜੀ। ਜਿਵੇਂ ਸੈਂਟਰ ਲੈਵਲ ਤੇ ਅਟਾਰਨੀ ਜਨਰਲ ਆਫ ਇੰਡੀਆ ਹੁੰਦਾ, ਉਸੇ ਤਰ੍ਹਾਂ ਸਟੇਟ ਲੈਵਲ ਤੇ Advocate General of State ਹੁੰਦਾ ਹੈਗਾ। ਤਾਂ ਹੁਣ ਆਪਾਂ ਜਿਹੜਾ ਹੈਗਾ ਇਹ ਸਟੇਟ ਲੈਵਲ ਵਾਲਾ ਕਵਰ ਕਰਾਂਗੇ। ਤਾਂ ਸਟੇਟ ਦਾ ਸਭ ਤੋਂ ਵੱਡਾ ਰਾਜੇ ਇਹ ਕਾਨੂੰਨ ਆਫੀਸਰ ਹੁੰਦਾ, ਲਾਅ ਆਫੀਸਰ ਹੁੰਦਾ, ਜੋ ਰਾਜ ਸਰਕਾਰ ਨੂੰ ਕਾਨੂੰਨੀ ਮਸਲਿਆਂ ਤੇ ਸਲਾਹ ਦਿੰਦਾ। ਛੋਟਾ ਜਿਹਾ ਟੌਪਿਕ ਹੈ ਰਾਜੇ ਆਪਣਾ, 5-7 ਮਿੰਟਾਂ ਦੀ ਵਿੱਚ ਹੀ ਕਲਾਸ ਅੱਜ ਲਈ ਕਵਰ ਹੋ ਜੂਗੀ। ਇੱਕ ਕਲਾਸ ਦੇ ਵਿੱਚ ਇੱਕ ਟੌਪਿਕ ਹੀ ਕਵਰ ਕਰਾਂਗੇ ਆਪਾਂ, ਅਗਲਾ ਨਹੀਂ ਸ਼ੁਰੂ ਕਰ ਦੇਗੇ। 5-7 ਮਿੰਟਾਂ ਦੇ ਵਿੱਚ ਆਪਣੀ ਕਲਾਸ ਕਵਰ ਹੋ ਜੂਗੀ ਰਾਜੇ। ਤਾਂ ਐਡਵੋਕੇਟ ਜਨਰਲ ਹੁੰਦਾ ਜਿਹੜਾ ਜੀ, ਜਿਹੜਾ ਉਹ ਸਟੇਟ ਲੈਵਲ ਤੇ, ਜਿਵੇਂ ਮੰਨ ਲਓ ਅਟਾਰਨੀ ਜਨਰਲ ਹੁੰਦਾ, ਉਹਦੇ ਨਾਲ ਤੁਲਨਾ ਕਰਕੇ ਪੜ੍ਹਿਓ ਇਹਨੂੰ। ਉਹ ਹੁੰਦਾ ਜਿਹੜਾ ਉਹ ਸੈਂਟਰ ਲੈਵਲ ਤੇ ਸਭ ਤੋਂ ਵੱਡਾ ਜਿਹੜਾ ਹੈਗਾ ਲਾਅ ਆਫੀਸਰ ਹੁੰਦਾ, ਤਾਂ ਇਹ ਸਟੇਟ ਲੈਵਲ ਤੇ ਸਭ ਤੋਂ ਵੱਡਾ ਲਾਅ ਆਫੀਸਰ ਹੁੰਦਾ ਰਾਜੇ। ਸਟੇਟ ਦਾ ਸਭ ਤੋਂ ਵੱਡਾ ਲਾਅ ਆਫੀਸਰ ਆ, ਜੋ ਰਾਜ ਸਰਕਾਰ ਨੂੰ, ਜਿਵੇਂ ਉਹ ਕੇਂਦਰ ਸਰਕਾਰ ਨੂੰ ਦਿੰਦਾ ਸੀ, ਤੇ ਇਹ ਰਾਜ ਸਰਕਾਰ ਨੂੰ ਜਿਹੜਾ ਹੈਗਾ ਕਾਨੂੰਨੀ ਮਸਲਿਆਂ ਤੇ ਸਲਾਹ ਦਿੰਦਾ ਹੈਗਾ। ਵਿਵਸਥਾ ਰਾਜੇ Article 165 ਦੇ ਵਿੱਚ ਕੀਤੀ ਗਈ ਹੈ ਇਹਦੀ। ਰਾਜ ਦਾ ਸਰਵਉੱਚ ਵਿਧੀ ਅਧਿਕਾਰੀ ਹੁੰਦਾ। ਵਿਧੀ ਮਤਲਬ ਕਾਨੂੰਨ ਅਧਿਕਾਰੀ ਰਾਜੇ, ਵਿਧੀ ਕਾਨੂੰਨ ਵਾਸਤੇ ਸ਼ਬਦ ਵਰਤਿਆ ਗਿਆ, ਲਾਅ ਵਾਸਤੇ ਸ਼ਬਦ ਵਰਤਿਆ ਗਿਆ, ਕਾਨੂੰਨ ਅਧਿਕਾਰੀ ਹੁੰਦਾ। ਇਹਦੀਆਂ ਯੋਗਤਾਵਾਂ ਰਾਜੇ, ਭਾਰਤ ਦਾ ਨਾਗਰਿਕ ਹੋਣਾ ਚਾਹੀਦਾ, ਸੁਪਰੀਮ ਕੋਰਟ ਦੇ ਜੱਜ ਵਾਲੀਆਂ, ਜਿਵੇਂ ਮੰਨ ਲਓ ਜਿਵੇਂ ਉਹਦੇ ਵਿੱਚ ਹੁੰਦਾ ਕਿ 5 ਸਾਲ ਤੱਕ ਜਾਂ ਤਾਂ ਕਿਸੇ ਵੀ ਅਦਾਲਤ ਦੇ ਵਿੱਚ ਜੱਜ ਰਿਹਾ ਹੋਵੇ, ਸੁਪਰੀਮ ਕੋਰਟ ਦੇ ਵਿੱਚ ਜੱਜ ਰਿਹਾ ਹੋਵੇ, ਤੇ ਜਾਂ ਜਿਹੜਾ 10 ਸਾਲ ਤੱਕ ਇਹਨੇ ਹਾਈ ਕੋਰਟ ਦੇ ਵਿੱਚ ਵਕਾਲਤ ਕੀਤੀ ਹੋਵੇ, ਉਹ ਵਾਲੀਆਂ ਇਹਦੀਆਂ ਉਹੀ ਹੋਣਗੀਆਂ ਯੋਗਤਾਵਾਂ। ਉਸ ਤੋਂ ਬਿਨਾਂ 5 ਸਾਲ ਤੱਕ ਜਾਂ ਇਹ ਕਿਸੇ ਵੀ ਅਦਾਲਤ ਦੇ ਵਿੱਚ ਜਿਹੜਾ ਹੈਗਾ ਬੈਰਿਸਟਰ ਰਿਹਾ ਹੋਵੇ। ਫਿਰ ਇਹਦੀ ਨਿਯੁਕਤੀ ਰਾਜੇ, ਨਿਯੁਕਤੀ ਹੈ ਜਿਹੜੀ ਉਹ ਰਾਜਪਾਲ ਦੁਆਰਾ ਕੀਤੀ ਜਾਊਗੀ। ਜਿਵੇਂ ਅਟਾਰਨੀ ਜਨਰਲ ਦੀ ਜਿਹੜੀ ਨਿਯੁਕਤੀ ਸੀ ਉਹ ਰਾਸ਼ਟਰਪਤੀ ਕਰਦਾ ਸੀ, ਤਾਂ ਉਸੇ ਤਰ੍ਹਾਂ ਸੇਮ ਆ। ਉਹਨੂੰ ਜਦੋਂ ਆਪਾਂ ਸੈਂਟਰ ਲੈਵਲ ਤੇ ਰੱਖਾਂਗੇ ਤਾਂ ਇਹਨੂੰ ਸਟੇਟ ਲੈਵਲ ਤੇ ਰੱਖ ਲਿਓ। ਜਿੱਥੇ ਜਿੱਥੇ ਰਾਸ਼ਟਰਪਤੀ ਆਊਗਾ ਰਾਜੇ, ਉੱਥੇ ਉੱਥੇ ਰਾਜਪਾਲ ਆ ਜਾਊਗਾ, ਠੀਕ ਹੈ ਨਾ? ਤਾਂ ਇਹਦੀ ਨਿਯੁਕਤੀ ਰਾਜਪਾਲ ਦੁਆਰਾ ਕੀਤੀ ਜਾਊਗੀ, ਗਵਰਨਰ ਦੁਆਰਾ ਕੀਤੀ ਜਾਊਗੀ ਮੰਤਰੀ ਪਰਿਸ਼ਦ ਦੀ ਸਲਾਹ ਤੇ। ਜਿਵੇਂ ਉਹ ਕੇਂਦਰੀ ਸਰਕਾਰ ਦੀ ਸਲਾਹ ਤੇ ਕਰਦਾ ਰਾਜੇ, ਤਾਂ ਇਹ ਰਾਜ ਦੀ ਜਿਹੜੀ ਮੰਤਰੀ ਪਰਿਸ਼ਦ ਹੁੰਦੀ ਹੈ, ਰਾਜ ਮੰਤਰੀ ਪਰਿਸ਼ਦ, ਠੀਕ ਹੈ ਨਾ? ਕੇਂਦਰ ਨਹੀਂ, ਰਾਜ ਮੰਤਰੀ ਪਰਿਸ਼ਦ ਦੀ ਸਲਾਹ ਤੇ ਜਿਹੜੀ ਇਹਦੀ ਹੈ ਨਿਯੁਕਤੀ ਕਰੂਗਾ। ਫਿਰ ਜਦੋਂ ਨਿਯੁਕਤੀ ਕਰਨ ਦਾ ਅਧਿਕਾਰ ਰਾਜੇ ਗਵਰਨਰ ਦੇ ਕੋਲ ਆ, ਤਾਂ ਅਸਤੀਫਾ ਲੈਣ ਦਾ ਅਧਿਕਾਰ ਵੀ ਕਿਹਦੇ ਕੋਲ ਆ? ਗਵਰਨਰ ਕੋਲ ਆ। ਤਾਂ ਗਵਰਨਰ ਜਦੋਂ ਇਹ ਆਪਦਾ ਅਸਤੀਫਾ ਦੇਊਗਾ ਤੇ ਉਹ ਵੀ ਕਿਹਨੂੰ ਦੇਊਗਾ? ਗਵਰਨਰ ਨੂੰ ਦੇਊਗਾ। ਸਹੁੰ ਵੀ ਗਵਰਨਰ ਦੁਆਰਾ ਚੁਕਾਈ ਜਾਊਗੀ ਰਾਜੇ ਇਹਨੂੰ। ਕਾਰਜਕਾਲ ਨਾਟ ਫਿਕਸਡ, ਇਹਦਾ ਕੋਈ ਕਾਰਜਕਾਲ ਫਿਕਸ ਨਹੀਂ ਗਾ ਰਾਜੇ। During the pleasure of governor, ਜਿਵੇਂ ਅਟਾਰਨੀ ਜਨਰਲ ਸੀ ਜਿਹੜਾ ਰਾਜੇ, ਉਹ ਰਾਸ਼ਟਰਪਤੀ ਦੀ ਖੁਸ਼ੀ ਤੱਕ, ਉਹਦੇ ਪਲੇਜ਼ਰ ਤੱਕ ਜਿਹੜਾ ਆਪਣੇ ਅਹੁਦੇ ਤੇ ਰਹਿੰਦਾ, ਤਾਂ ਇਹ ਹੈ ਜਿਹੜਾ ਇਹ ਗਵਰਨਰ ਦੇ ਪਲੇਜ਼ਰ ਤੱਕ, ਉਹਦੀ ਖੁਸ਼ੀ ਤੱਕ ਅਹੁਦੇ ਤੇ ਰਹਿੰਦਾ, ਤਾਂ ਇਹਨੂੰ ਕਦੋਂ ਵੀ ਅਹੁਦੇ ਤੋਂ ਹਟਾਇਆ ਜਾ ਸਕਦਾ, ਠੀਕ ਹੈ ਨਾ? ਵੇਤਨ ਰਾਜੇ ਫਿਕਸ ਨਹੀਂ ਗੇ, ਕੋਈ ਸੰਵਿਧਾਨ ਦੇ ਵਿੱਚ ਵਿਵਸਥਾ ਨਹੀਂ ਕੀਤੀ ਗਈ। ਹਰੇਕ ਜਿਹੜਾ ਸਟੇਟ ਦਾ ਗਵਰਨਰ ਹੁੰਦਾ, ਉਹ ਆਪਣੇ ਜਿਹੜੇ ਹੈਗੇ ਆ ਐਡਵੋਕੇਟ ਜਨਰਲ ਹੁੰਦਾ, ਉਹਦੀ ਜਿਹੜੀ ਸੈਲਰੀ ਆ ਉਹਨੂੰ ਨਿਰਧਾਰਤ ਕਰਦਾ, ਠੀਕ ਹੈ ਨਾ? ਤਾਂ ਗਵਰਨਰ ਦੁਆਰਾ ਨਿਰਧਾਰਤ ਕੀਤੀ ਜਾਂਦੀ ਹੈ। ਜਿਵੇਂ ਅਟਾਰਨੀ ਜਨਰਲ ਜਿਹੜੀ ਉਹਦੀ ਨਿਯੁਕਤੀ, ਆਹ ਵੇਤਨ ਸੀ ਜਿਹੜਾ, ਉਹ ਰਾਜੇ ਪ੍ਰੈਜ਼ੀਡੈਂਟ ਵੱਲੋਂ ਨਿਰਧਾਰਤ ਕੀਤਾ ਜਾਂਦਾ ਸੀ। ਕਾਰਜ ਰਾਜੇ, ਜਿਵੇਂ ਉਹਦਾ ਕਾਰਜ ਸੀ ਕੇਂਦਰ ਲੈਵਲ ਤੇ ਜਿਹੜੇ ਕਾਨੂੰਨੀ ਮਾਮਲੇ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੀ ਕੇਂਦਰੀ ਗਵਰਨਮੈਂਟ ਹੁੰਦੀ ਆ ਉਹਨੂੰ ਸਲਾਹ ਦੇਣਾ, ਤਾਂ ਇਹਦਾ ਰਾਜ ਸਰਕਾਰ ਨੂੰ ਰਾਜੇ ਕਾਨੂੰਨੀ ਮਾਮਲਿਆਂ ਦੇ ਵਿੱਚ ਸਲਾਹ ਦੇਣਾ ਕੰਮ ਆ। ਫਿਰ ਉਸ ਤੋਂ ਇਲਾਵਾ ਹਾਈ ਕੋਰਟ ਜਾਂ ਜਿਹੜੀਆਂ ਹੋਰ ਅਦਾਲਤਾਂ ਹੁੰਦੀਆਂ, ਕਿਸੇ ਵੀ ਅਦਾਲਤ ਦੇ ਵਿੱਚ ਜਦੋਂ ਜਿਹੜਾ ਹੈਗਾ ਇਹ ਰਾਜ ਦਾ ਪ੍ਰਤੀਨਿਧਿਤਵ ਕਰਦਾ, ਭਾਵ ਕਿ ਜਾਣੀ ਕਿ ਜਿਹੜੇ ਕੇਸ ਜਿਵੇਂ ਆਪਾਂ ਉਹ ਦੇਖੇ ਸੀਗੇ, ਜਿਵੇਂ ਮੰਨ ਲਓ ਬਨਾਮ ਭਾਰਤੀ ਸੰਘ ਵਾਲੇ ਕੇਸ ਆਉਂਦੇ ਆ ਜਾਂ ਵਰਸਸ ਭਾਰਤੀ ਸੰਘ ਵਾਲੇ, ਉਹਨਾਂ ਦਾ ਜਿਹੜਾ ਹੈਗਾ ਜਿਹੜੀ ਪ੍ਰਤੀਨਿਧਿਤਵ ਕਰਦਾ ਉਹ ਅਟਾਰਨੀ ਜਨਰਲ ਕਰਦਾ। ਤੇ ਜਿਹੜੇ ਬਨਾਮ ਸਟੇਟ ਗਵਰਨਮੈਂਟ ਆਉਂਦੇ ਆ ਰਾਜੇ, ਤਾਂ ਉਹਨਾਂ ਦਾ ਜਿਹੜਾ ਪ੍ਰਤੀਨਿਧਿਤਵ ਆ ਉਹ ਕੌਣ ਕਰਦਾ? ਹਾਈ ਕੋਰਟ ਕਰਦਾ, ਆਹ ਕਰਦਾ, ਐਡਵੋਕੇਟ ਜਨਰਲ ਕਰਦਾ, ਠੀਕ ਹੈ ਨਾ? ਜਿਵੇਂ ਮੰਨ ਲਓ ਕੋਈ ਵੀ ਕੇਸ ਆਊਗਾ, ਜਿਵੇਂ ਆਪਣਾ ਕੇਸ ਕਿਸੇ ਸਰਕਾਰ ਦੇ ਫੈਸਲੇ ਦੇ ਵਿਰੁੱਧ ਹੋਵੇ, ਤਾਂ ਸਰਕਾਰ ਵੱਲੋਂ ਜਿਹੜੀ ਅਗਵਾਈ ਆ ਇਹ Advocate General ਕਰੂਗਾ, ਠੀਕ ਆ? ਫਿਰ ਰਾਜੇ ਇਹਨੂੰ ਨਿੱਜੀ ਪ੍ਰੈਕਟਿਸ ਦਾ ਅਧਿਕਾਰ ਹੁੰਦਾ, ਪਰ ਇਹ ਕੋਈ ਵੀ ਉਹ ਅਜਿਹਾ ਕੇਸ ਨਹੀਂ ਲੜ ਸਕਦਾ ਜਿਹੜਾ ਕਿ ਰਾਜ ਸਰਕਾਰ ਦੇ ਵਿਰੁੱਧ ਹੋਊਗਾ, ਠੀਕ ਹੈ ਨਾ? ਜਿਵੇਂ ਅਟਾਰਨੀ ਜਨਰਲ ਜਿਹੜਾ ਉਹ ਨਿੱਜੀ ਪ੍ਰੈਕਟਿਸ ਕਰਨ ਦਾ ਉਹਨੂੰ ਅਧਿਕਾਰ ਹੁੰਦਾ, ਪਰ ਉਹ ਕੋਈ ਵੀ ਕੇਸ ਨਹੀਂ ਲੜ ਸਕਦਾ ਜਿਹੜਾ ਕੇਂਦਰ ਗਵਰਨਮੈਂਟ ਦੇ ਵਿਰੁੱਧ ਹੋਊਗਾ। ਤਾਂ ਉਸੇ ਤਰ੍ਹਾਂ ਇਹ ਹੈ ਰਾਜੇ ਵੀ ਇਹਨੂੰ ਰਾਜ ਸਰਕਾਰ ਦੇ ਵਿਰੁੱਧ ਵਾਲਾ ਕੇਸ ਦਾ ਜਿਹੜਾ ਨਹੀਂ ਲੜ ਸਕਦਾ, ਵੈਸੇ ਆਪਣੀ ਨਿੱਜੀ ਪ੍ਰੈਕਟਿਸ ਹੈ ਜਿਹੜੀ ਉਹ ਕਰ ਸਕਦਾ। ਫਿਰ ਇਹਦੇ ਪਾਵਰਸ ਕੀ ਹੁੰਦੇ ਆ ਰਾਜੇ? ਇਹਨੂੰ ਜਿਵੇਂ ਮੰਨ ਲਓ ਉਹਨੂੰ ਸੀਗਾ ਜਿਹੜਾ ਸੰਸਦ ਦੇ ਦੋਵੇਂ ਸਦਨਾਂ ਦੇ ਮੀਟਿੰਗ ਦੇ ਵਿੱਚ ਜਾਣ ਦਾ ਅਧਿਕਾਰ ਸੀਗਾ, ਤਾਂ ਇਹਨੂੰ ਸੰਸਦ ਦੀ ਥਾਂ ਤੇ ਵਿਧਾਨ ਮੰਡਲ ਆ ਜਾਊਗਾ। ਵਿਧਾਨ ਮੰਡਲ ਦੇ ਦੋਵੇਂ ਸਦਨਾਂ ਦੇ ਵਿੱਚ ਮੀਟਿੰਗ ਦੇ ਵਿੱਚ ਜਾ ਸਕਦਾ, ਬੋਲ ਵੀ ਸਕਦਾ, ਭਾਵ ਉੱਥੇ ਕੋਈ ਵੀ ਆਪਣੀ ਰਾਏ ਦੇ ਸਕਦਾ, ਸਲਾਹ ਦੇ ਸਕਦਾ, ਮਸ਼ਵਰਾ ਦੇ ਸਕਦਾ, ਬਟ ਵੋਟ ਦਾ ਅਧਿਕਾਰ ਨਹੀਂ ਆ, ਠੀਕ ਆ? ਵਰਤਮਾਨ ਸਮੇਂ ਦੇ ਵਿੱਚ ਕੌਣ ਆ ਰਾਜੇ ਆਪਣੇ ਜਿਹੜੇ ਐਡਵੋਕੇਟ ਆ ਸਟੇਟ ਵੱਲੋਂ? ਮਨਿੰਦਰਜੀਤ ਸਿੰਘ ਬੇਦੀ ਆ, ਤੇ ਜੇ ਪਹਿਲੇ ਤਾਂ ਸਰਵਮਿੱਤਰਾ ਸੀਕਰੀ ਸੀ। ਤਾਂ ਇਹ ਸੀ ਰਾਜੇ ਛੋਟਾ ਜਿਹਾ ਟੌਪਿਕ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ, ਕਿਉਂਕਿ ਇੱਕ ਅੱਧਾ ਕੁਐਸਚਨ ਇਹਦੇ ਚੋਂ ਬਣ ਜਾਂਦਾ ਹੁੰਦਾ ਕਈ ਵਾਰੀ। ਤੇ ਉਮੀਦ ਕਰਦੀ ਤੁਹਾਨੂੰ ਸਮਝ ਆਇਆ ਹੋਊਗਾ। ਜੇ ਕਲਾਸ ਬਈ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। ਕੱਲ੍ਹ ਨੂੰ ਆਪਾਂ ਵਿਧਾਨ ਮੰਡਲ ਵਾਲਾ ਟੌਪਿਕ ਕਰਾਂਗੇ, ਉਹ ਲੈਂਥੀ ਹੋ ਜਾਊਗਾ। ਇਹ ਛੋਟਾ ਜਿਹਾ ਟੌਪਿਕ ਸੀਗਾ, ਆਪਾਂ ਇਹਨੂੰ ਕਵਰ ਕਰ ਚੁੱਕੇ ਹਾਂ। ਤਾਂ ਮਿਲਦੇ ਹਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। Thank you.